ਹਾਂਜੀ ਕਿਸਾਨ ਵੀਰੋ, ਜਦੋਂ ਆਪਣੀ ਕਣਕ ਪਚਵੰਜਾ ਸੱਠ ਦਿਨ ਦੇ ਲਗਭਗ ਹੋ ਜਾਂਦੀ ਹੈ ਤਾਂ ਉਦੋਂ ਜਿਹੜੀ ਕਿ ਕਣਕ ਦੀ ਜੁਆਇੰਟਿੰਗ ਸਟੇਜ ਸ਼ੁਰੂ ਹੋ ਜਾਂਦੀ ਹੈ। ਜੁਆਇੰਟਿੰਗ ਸਟੇਜ ਤੋਂ ਭਾਵ ਹੈ ਕਿ ਆਪਣੀ ਕਣਕ ਦੀ ਪਾਈਪ ਦੇ ਵਿੱਚ ਇੱਕ ਨਿੱਕਾ ਜਿਹਾ ਬੱਲੀ ਸਿੱਟਾ ਬਣਨਾ ਸ਼ੁਰੂ ਹੋ ਜਾਂਦਾ ਹੈ। ਇਹ ਤਕਰੀਬਨ ਜਿਹੜੀ ਜੁਆਇੰਟਿੰਗ ਸਟੇਜ ਹੈ ਤਕਰੀਬਨ ਸੱਤਰ ਪਝੱਤਰ ਦਿਨ ਤੱਕ ਵੱਖ-ਵੱਖ ਵੈਰਾਈਟੀ ਦੇ ਹਿਸਾਬ ਦੇ ਨਾਲ ਚੱਲਦੀ ਹੈ। ਤਾਂ ਇੱਥੇ ਕਿਸਾਨ ਵੀਰੋ, ਜਿਹੜਾ ਕਣਕ ਨੇ ਡਿਸਾਈਡ ਕਰਨਾ ਹੁੰਦਾ ਕਿ ਉਸ ਕੋਲ ਕਿੰਨੀ ਖਾਦ ਖੁਰਾਕ ਹੈ, ਉਸ ਹਿਸਾਬ ਦੇ ਨਾਲ ਕਣਕ ਦੇ ਇਹ ਪਾਈਪਾਂ ਦੇ ਵਿੱਚ ਕਿੰਨ ਕਣਕ ਦੇ ਬੂਟੇ ਵਿੱਚੋਂ ਕਿੰਨੀਆਂ ਜਿਹੜੀਆਂ ਬੱਲੀਆਂ ਬੱਲੀਆਂ ਸਿੱਟੇ ਬਾਹਰ ਆਉਣੇ ਨੇ, ਕਣਕ ਦੇ ਜਿਹੜੇ ਸਿੱਟੇ ਵਿੱਚ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ, ਸਿੱਟਿਆਂ ਦੀ ਲੰਬਾਈ ਤੈਅ ਹੁੰਦੀ ਹੈ। ਕਿਸਾਨ ਵੀਰੋ, ਜਿਹੜੀ ਇਹ ਸਟੇਜ ਬਹੁਤ ਮਹੱਤਵਪੂਰਨ ਹੁੰਦੀ ਹੈ। ਜੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਸੱਠ ਦਿਨਾਂ ਤੋਂ ਲੈ ਕੇ ਸੱਤਰ ਪਝੱਤਰ ਦਿਨਾਂ ਤੋਂ ਲੈ ਕੇ ਜੇਕਰ ਆਪਣੇ ਕਣਕ ਦੇ ਵਿੱਚ ਘਾਟ ਆਉਂਦੀ ਹੈ ਤਾਂ ਜਿਹੜੇ ਕਿ ਆਪਣਾ ਕਣਕ ਦਾ ਜਿਹੜਾ ਝਾੜ ਘੱਟ ਸਕਦਾ। ਤੇ ਅੱਜ ਦੀ ਵੀਡੀਓ ਵਿੱਚ ਕਿਸਾਨ ਵੀਰੋ, ਆਪਾਂ ਤੁਹਾਨੂੰ ਦੋ ਤੋਂ ਤਿੰਨ ਸਪਰੇਹਾਂ ਦੀ ਜਾਣਕਾਰੀ ਤੁਹਾਨੂੰ ਸ਼ੇਅਰ ਕਰਦੇ ਹਾਂ। ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਕਣਕ ਦੇ ਹਿਸਾਬ ਦੇ ਨਾਲ ਜੇਕਰ ਇੱਕ ਸਪਰੇਅ ਵੀ ਕਰ ਲੈਂਦੇ ਹੋ ਤਾਂ ਜਿਹੜਾ ਕਿ ਆਪਣਾ ਕਣਕ ਦਾ ਝਾੜ ਆਪਾਂ ਬਹੁਤ ਵਧੀਆ ਲੈ ਸਕਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਕਿਸਾਨ ਵੀਰੋ, ਜਿੱਥੇ ਆਪਣੀਆਂ ਜ਼ਮੀਨਾਂ ਜਿੱਥੇ ਆਪਣੀਆਂ ਜ਼ਮੀਨਾਂ ਡਾਕਰ ਜ਼ਮੀਨਾਂ ਨੇ, ਪਾਣੀ ਆਪਣੇ ਚੰਗੇ ਨੇ, ਭਾਰੀਆਂ ਜ਼ਮੀਨਾਂ ਨੇ, ਜਿੱਥੇ ਤੁਹਾਡੀ ਜਿਹੜੀ ਕਣਕ ਬਹੁਤ ਸੋਹਣੀ ਖੜੀ ਹੈ, ਜਿੱਥੇ ਆਪਣੇ ਜ਼ਮੀਨਾਂ ਦੇ ਵਿੱਚ ਕੋਈ ਬਹੁਤੀ ਪੌਸ਼ਟਿਕ ਤੱਤਾਂ ਦੀ ਘਾਟ ਨਹੀਂ ਆਉਂਦੀ, ਉੱਥੇ ਆਪਾਂ ਕਿਸਾਨ ਵੀਰੋ ਸਪਰੇਅ ਆਪਾਂ ਨਾ ਵੀ ਕਰਾਂਗੇ ਤਾਂ ਫਿਰ ਵੀ ਜਿਹੜਾ ਆਪਾਂ ਝਾੜ ਆਪਾਂ ਮੌਸਮ ਦੇ ਅਨੁਕੂਲ ਜਿੰਨਾ ਹੋਣਾ ਆਪਾਂ ਲੈ ਸਕਦੇ ਹਾਂ। ਇਹ ਸਪਰੇਅ ਕਿਸਾਨ ਵੀਰੋ ਤੁਸੀਂ ਉੱਥੇ ਕਰਨੀ ਹੈ ਜਿੱਥੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਮਿੱਟੀ ਚੁਕਾਈ ਹੈ, ਪਿਛਲੇ ਸਾਲਾਂ ਵਿੱਚ ਮਿੱਟੀ ਚੁਕਾਈ ਹੈ, ਕਣਕ ਤੁਹਾਡੀ ਜਿਹੜੀ ਥੋੜ੍ਹੀ ਤੁਹਾਨੂੰ ਹਲਕੀ ਲੱਗ ਰਹੀ ਹੈ, ਜਾਂ ਜਿਹੜੀ ਕਿਸਾ ਆਪਣੀ ਕਣਕ ਪਿਛਲੇ ਦਿਨਾਂ ਦੇ ਵਿੱਚ ਕਿਸੇ ਸਖਤ ਨਦੀਨਾਸ਼ਕ ਦੇ ਨਾਲ ਕਣਕ ਨੂੰ ਧੱਕਾ ਲੱਗਾ ਸੀ, ਕਣਕ ਪੀਲੀ ਪੈ ਚੁੱਕੀ ਸੀ, ਜਾਂ ਤੁਸੀਂ ਜਿਹੜੀ ਤੁਹਾਡੀ ਜ਼ਮੀਨਾਂ ਹਲਕੀਆਂ ਨੇ, ਰੇਤਲੀਆਂ ਜ਼ਮੀਨਾਂ ਨੇ, ਜਿੱਥੇ ਆਪਣੇ ਪੌਸ਼ਟਿਕ ਤੱਤਾਂ ਦੀ ਘਾਟ ਜ਼ਿਆਦਾ ਆਉਂਦੀ ਹੈ, ਉੱਥੇ ਕਿਸਾਨ ਵੀਰ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਕਿਸਾਨ ਵੀਰ ਆਪਣੀ ਸਪਰੇਅ ਹੈਗੀ ਜੀ, ਇਹਦੇ ਵਿੱਚ ਆਪਾਂ ਇਹ ਸਪਰੇਅ ਕਿਸਾਨ ਵੀਰ ਆਪਾਂ ਸੱਠ ਦਿਨਾਂ ਤੋਂ ਲੈ ਕੇ ਸੱਤਰ ਦਿਨਾਂ ਤੱਕ ਆਪਾਂ ਕਰ ਸਕਦੇ ਹਾਂ। ਤੇ ਕੋਸ਼ਿਸ਼ ਕਰੋ ਕਿ ਪੈਂਹਠ ਸੱਤਰ ਦਿਨ ਦੇ ਲਗਭਗ ਜਿਹੜੀ ਕਿ ਆਪਾਂ ਸਪਰੇਅ ਕਰੋ ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ। ਤੇ ਕਿਸਾਨ ਵੀਰੋ, ਜਿਹੜੀ ਇਹ ਸਪਰੇਅ ਆ, ਪਹਿਲੀ ਸਪਰੇਅ ਹੈਗੀ ਹੈ, ਆਪਾਂ ਇਹਦੇ ਵਿੱਚ ਆਪਾਂ ਲੈਣੀ ਹੈ ਦੋ ਕਿਲੋ ਡੀ ਏ ਪੀ ਲੈਣੀ ਹੈ। ਇਹ ਆਪਾਂ ਇਹ ਜਾਣੀ ਕਿ ਇੱਕ ਦਿਨ ਪਹਿਲਾਂ ਘੋਲ ਕੇ ਰੱਖ ਦੇਣੀ ਹੈ, ਚੰਗੀ ਤਰ੍ਹਾਂ ਤਾਜ਼ੇ ਪਾਣੀ ਦੇ ਵਿੱਚ ਘੋਲ ਕੇ ਆਪਾਂ ਰੱਖ ਦੇਣੀ ਹੈ। ਤੇ ਇਹਦੇ ਨਾਲ ਆਪਾਂ ਦੋ ਤੋਂ ਤਿੰਨ ਕਿਲੋ ਯੂਰੀਆ ਖਾਦ ਤੇ ਨਾਲ ਇਹਦੇ ਆਪਾਂ ਲੈਣੀ ਡੇਢ ਸੌ ਗ੍ਰਾਮ ਚਿਲੇਟਡ ਜ਼ਿੰਕ। ਇਹਨਾਂ ਦਾ ਅਲੱਗ-ਅਲੱਗ ਘੋਲ ਬਣਾ ਕੇ ਆਪਾਂ ਜੇ ਸਪਰੇਅ ਕਰਦੇ ਹਾਂ ਤਾਂ ਆਪਾਂ ਵੀ ਬਹੁਤ ਵਧੀਆ ਜਿਹੜੇ ਕਿ ਆਪਣੀ ਕਣਕ ਦਾ ਝਾੜ ਆਪਾਂ ਲੈ ਸਕਦੇ ਹਾਂ। ਜੇਕਰ ਕਿਸਾਨ ਨੂੰ ਤੁਸੀਂ ਕੋਈ ਐਨ ਪੀ ਕੇ ਸਪਰੇਅ ਕਰਨਾ ਚਾਹੁੰਦੇ ਆ ਤਾਂ ਇਸ ਤੋਂ ਇਲਾਵਾ ਆਪਣੇ ਐਨ ਪੀ ਕੇ ਬਾਰਾਂ ਕਾਰਡ, ਜੇ ਤੁਹਾਡੀ ਕਣਕ ਥੋੜ੍ਹੀ ਪੀਲੇਪਣ ਦੇ ਵਿੱਚ ਵੀ ਆਉਂਦੀ ਏ, ਜਿੱਥੇ ਕਿ ਨਾਈਟ੍ਰੋਜਨ ਦੀ ਘਾਟ ਜ਼ਿਆਦਾ ਆਉਂਦੀ ਏ, ਤਾਂ ਆਪਾਂ ਬਾਰਾਂ ਕਾਰਡ ਦੀ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਆਪਾਂ ਡੇਢ ਸੌ ਗ੍ਰਾਮ ਚਿਲੇਟਡ ਜ਼ਿੰਕ ਵਰਤ ਸਕਦੇ ਹਾਂ। ਜਾਂ ਤੁਸੀਂ ਜਿਹੜੀ ਜ਼ਮੀਨਾਂ ਦੇ ਵਿੱਚ ਜਿੱਥੇ ਆਪਣੀ ਪੋਟਾਸ਼ ਤੱਤ ਦੀ ਘਾਟ ਜ਼ਿਆਦਾ ਆਉਂਦੀ ਹੈ, ਜਾਂ ਤੁਸੀਂ ਬਿਜਾਈ ਸਮੇਂ ਪੋਟਾਸ਼ ਤੱਤ ਦੀ ਨਾਲ ਆਪਾਂ ਨਹੀਂ ਪਾਈ, ਤਾਂ ਉੱਥੇ ਕਿਸਾਨੋ ਤੁਸੀਂ ਜ਼ੀਰੋ ਬਵੰਜਾ ਚੌਂਤੀ ਸਪਰੇਅ ਕਰ ਸਕਦੇ ਹੋ। ਨਾਲ ਤੁਸੀਂ ਡੇਢ ਸੌ ਗ੍ਰਾਮ ਚਿਲੇਟਡ ਜ਼ਿੰਕ ਪਾਉਣੀ ਹੈ। ਚਾਹੇ ਤੁਸੀਂ ਬਾਰਾਂ ਕਾਰਡ ਕਰ ਰਹੇ ਹੋ, ਚਾਹੇ ਤੁਸੀਂ ਬਵੰਜਾ ਚੌਂਤੀ ਕਰ ਰਹੇ ਹੋ, ਤਾਂ ਇਸ ਦੇ ਨਾਲ ਆਪਾਂ ਡੇਢ ਸੌ ਗ੍ਰਾਮ ਚਿਲੇਟਡ ਜ਼ਿੰਕ ਅਲੱਗ-ਅਲੱਗ ਘੋਲ ਬਣਾ ਕੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਾਂ ਕਣਕ ਦਾ ਵਧੀਆ ਝਾੜ ਲੈ ਸਕਦੇ ਹਾਂ। ਬਾਕੀ ਜਿੰਨਾ ਵੀ ਝਾੜ ਤਕਰੀਬਨ ਮੌਸਮ ਤੇ ਡਿਪੈਂਡ ਹੁੰਦਾ, ਜੇ ਆਪਾਂ ਥੋੜ੍ਹੀ ਮਿਹਨਤ ਕਰ ਲੈਂਦੇ ਹਾਂ, ਆਪਣੀ ਕਣਕ ਦੀ ਫਸਲ ਦੇ ਵਿੱਚ ਘਾਟ ਆਉਂਦੀ ਏ, ਤਾਂ ਫਿਰ ਆਪਣਾ ਜਿਹੜਾ ਝਾੜ ਤੇ ਜ਼ਰੂਰ ਫਰਕ ਪੈਂਦਾ। ਤੇ ਜਾਂ ਕਿਸਾਨ ਤੁਸੀਂ ਇਹ ਕੋਈ ਆਪਣੀ ਸਪਰੇਅ ਨਹੀਂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਿਸਾਨ ਵੀਰੋ ਤੁਸੀਂ ਘਰ ਦੇ ਵਿੱਚ ਹੀ ਆਪਣਾ ਜਿਹੜੀ ਕਿ ਆਪਣੀ ਯੂਰੀਆ ਖਾਦ ਹੁੰਦੀ ਏ, ਜੇ ਤੁਹਾਡੀ ਕਣਕ ਥੋੜ੍ਹੀ ਕੁ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਥੋੜ੍ਹਾ ਪੀਲੇਪਣ ਦੇ ਵਿੱਚ ਆ ਜਾਂਦੀ ਏ, ਤਾਂ ਤੁਸੀਂ ਪੰਜ ਤੋਂ ਸੱਤ ਕਿੱਲੋ ਜਿਹੜੀ ਆਪਣੀ ਦਾਣੇਦਾਰ ਯੂਰੀਆ ਖਾਦ ਹੁੰਦੀ ਹੈ, ਇਹਦਾ ਆਪਾਂ ਘੋਲ ਬਣਾ ਕੇ ਡੇਢ ਸੌ ਲੀਟਰ ਵਿੱਚ ਪਾਣੀ ਦੇ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ। ਇਹ ਵੀ ਇੱਕ ਕਿਸਾਨ ਵੀਰ ਆਪਾਂ ਬਹੁਤ ਵਧੀਆ ਜਿਹੜਾ ਕਿ ਇਹਦਾ ਰਿਜ਼ਲਟ ਮਿਲਦਾ, ਕਿਉਂਕਿ ਜੇ ਆਪਣੇ ਖਾ ਕਣਕ ਦੀ ਫਸਲ ਦੇ ਵਿੱਚ ਕਿਸੇ ਤਰ੍ਹਾਂ ਦੀ ਘਾਟ ਆਉਂਦੀ ਹੈ ਤਾਂ ਉਹਦੇ ਨਾਲ ਆਪਣਾ ਜਿਹੜਾ ਝਾੜ ਤੇ ਜ਼ਰੂਰ ਫਰਕ ਹੁੰਦਾ, ਕਿਉਂਕਿ ਜਿਹੜੀ ਇਹ ਸਟੇਜ ਹੁੰਦੀ ਹੈ ਬਹੁਤ ਮਹੱਤਵਪੂਰਨ ਹੁੰਦੀ ਹੈ, ਕਿਉਂਕਿ ਇੱਥੇ ਆਣ ਕੇ ਜਿਹੜਾ ਕਣਕ ਨੇ ਡਿਸਾਈਡ ਕਰਨਾ ਹੁੰਦਾ ਕਿ ਉਸ ਕੋਲ ਕਿੰਨੀ ਖਾਦ ਖੁਰਾਕ ਏ, ਉਸ ਹਿਸਾਬ ਦੇ ਨਾਲ ਆਪਣੇ ਕਣਕ ਦੇ ਬੱਲੀ ਦੇ ਵਿੱਚ ਸਿੱਟਿਆਂ ਦੀ ਗਿਣਤੀ, ਸਿੱਟਿਆਂ ਦੀ ਲੰਬਾਈ, ਕਿੰਨੀਆਂ ਪਾਈਪਾਂ ਦੇ ਵਿੱਚ ਜੇ ਸਿੱਟੇ ਬਾਹਰ ਆਉਣੇ ਨੇ, ਉਸ ਹਿਸਾਬ ਦੇ ਨਾਲ ਆਪਣੇ ਜਿਹੜਾ ਕਣਕ ਦਾ ਝਾੜ ਤੇ ਜ਼ਰੂਰ ਫਰਕ ਪੈਂਦਾ। ਤੇ ਕਿਸਾਨ ਜਿੱਥੇ ਆਪਣੀਆਂ ਕਣਕ ਵਧੀਆ ਨੇ, ਜ਼ਮੀਨਾਂ ਭਾਰੀਆਂ ਨੇ, ਪਾਣੀ ਇੱਕ ਨੰਬਰ ਏ, ਆਪਣੀ ਕਣਕ ਬਹੁਤ ਸੋਹਣੀ ਖੜ੍ਹੀ ਏ, ਉੱਥੇ ਕਿਸਾਨ ਵੀਰ ਆਪਾਂ ਨੂੰ ਕੋਈ ਬਹੁਤ ਜ਼ਿਆਦਾ ਸਪਰੇਹਾਂ ਦੀ ਜੋ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਹਾਂ, ਆਪਾਂ ਪਹਿਲੇ ਪਾਣੀ ਤੋਂ ਬਾਅਦ ਆਪਾਂ ਜ਼ਰੂਰ ਕਰ ਸਕਦੇ ਹਾਂ। ਜੇ ਆਪਣੀ ਕਣਕ ਥੋੜ੍ਹੀ ਕੁ ਪਹਿਲੇ ਪਾਣੀ ਦੇ ਬਾਅਦ ਦਬ ਜਾਂਦੀ ਹੈ, ਉੱਥੇ ਆਪਾਂ ਨੂੰ ਇੱਕ ਸਪਰੇਅ ਕਰਦੇ ਹਾਂ ਤਾਂ ਉਸ ਦਾ ਵੀ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ। ਤੇ ਇਸ ਲਈ ਆਪੋ ਕਿਸਾਨ ਵੀਰ ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਣੀ ਕਣਕ ਦੇ ਹਿਸਾਬ ਦੇ ਨਾਲ ਤੁਸੀਂ ਇੱਕ ਸਪਰੇਅ ਜ਼ਰੂਰ ਕਰ ਸਕਦੇ ਹੋ, ਤਾਂ ਜੋ ਜਿਹੜਾ ਕਿ ਆਪਣੇ ਕਣਕ ਦਾ ਵਧੀਆ ਝਾੜ ਮਿਲੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।